ਕੌਣ ਹੈ?
भाई।
ਮਿਲੋ ਫਿਰ ਭਾਈ ਕੋ ਜੱਫੀ ਪਾ ਕੇ ਯਾਰ। ਰਾਜੂ ਵੀ ਖੁਸ਼ ਹੈ ਪੂਰਾ ਆਪਣੇ ਭਰਾ ਨੂੰ ਮਿਲ ਕੇ, ਆਪਣੇ ਭਤੀਜੇ ਨੂੰ ਮਿਲ ਕੇ, ਕਿ ਅੱਜ ਰਾਜੂ ਮਸਾਂਗ ਆਪਣੇ ਪਰਿਵਾਰ 'ਚ ਚੱਲਿਆ। 15 ਤੋਂ 20 ਸਾਲ ਹੋ ਗਏ ਇਹਨੂੰ ਗੁੰਮੇ ਨੂੰ ਘਰੋਂ। 20 ਸਾਲ ਪਹਿਲਾਂ ਇਹ ਘਰੋਂ ਗਿਆ ਸੀ ਕੰਮ ਤੇ, ਮੁੜ ਕੇ ਆਇਆ ਹੀ ਨਹੀਂ। ਕਿਵੇਂ ਇਹ ਪੰਜਾਬ ਪਹੁੰਚਿਆ, ਪੰਜਾਬ 'ਚ ਕਿਵੇਂ ਕਿਵੇਂ ਕਿੱਥੇ ਕਿੱਥੇ ਰਹਿੰਦਾ ਰਹਿੰਦਾ, ਕਿੱਦਾਂ ਇਹ ਨਰੈਣਗੜ੍ਹ ਸੋਹੀਆਂ ਪਿੰਡ ਨੈਬ ਸਿੰਘ ਦੇ ਘਰ ਪਹੁੰਚਿਆ, ਕਿਵੇਂ ਨੈਬ ਸਿੰਘ ਦੇ ਘਰ ਇਹਨੇ 2.5-3 ਸਾਲ ਕੰਮ ਕਰਕੇ ਇੱਕ ਉਹਨਾਂ ਦੇ ਪਰਿਵਾਰ 'ਚ ਇੱਕ ਜਗ੍ਹਾ ਬਣਾਈ ਤੇ ਨੈਬ ਸਿੰਘ ਨੇ ਵਾਅਦਾ ਕੀਤਾ ਸੀ ਵੀ ਜੇ ਇਹਦਾ ਘਰ ਲੱਭ ਗਿਆ ਅਸੀਂ ਇਹਦੀ ਤਨਖਾਹ ਦੇਵਾਂਗੇ। ਉਸ ਟਾਈਮ ਜੋ ਵੀ ਹਾਲਾਤ ਰਹੇ ਹੋਣ, ਜਿਹੜੇ ਵੀ ਕਾਰਨ ਰਹੇ ਹੋਣ, ਜਦੋਂ ਇਹ ਸਾਡੇ ਕੋਲ ਲੈ ਕੇ ਆਏ ਸੀ ਇਹਨੂੰ, ਉਹ waheguru ਜਾਣਦਾ। ਪਰ ਉਹ ਕਾਰਨ ਕਿਸੇ ਵਜ੍ਹਾ ਨਾਲ ਤਾਂ ਬਣੇ ਸੀ ਵੀ ਜਿਹੜਾ ਅੱਜ ਇਹ ਆਪਣੇ ਘਰ ਚੱਲਿਆ। ਤੇਰੀ ਫੈਮਿਲੀ ਚੋਂ ਕੌਣ ਆਇਆ ਪਤਾ?
ਪਤਾ ਨਹੀਂ ਮੈਂ ਤਾਂ।
ਨਾਲੇ ਤੈਨੂੰ ਮਿਲਾਉਂਦੇ ਆ। ਹਾਂਜੀ, कौन है भाई साहब आप? इसके क्या लगते हो भाई? आप कौन है? पहचाने? पहचाना है ना?
मेरा भाई है।
भाई है तुम्हारा? कौन है?
भाई।
मिलो फिर भाई को जੱਫੀ ਪਾ ਕੇ ਯਾਰ। ਇਹ ਕੌਣ ਹੈ? ਇਹ ਸੋਹੀਆਂ ਪਿੰਡ ਤੋਂ ਆਏ ਨੇ।
ਆਇਆ ਸੁਣੀਏ।
ਹਾਂ, ਨੈਬ ਸਿੰਘ ਨਹੀਂ ਆਇਆ ਬਾਈ? ਤੁਸੀਂ ਨੈਬ ਸਿੰਘ ਦੇ ਭਰਾ ਹੋ? ਇਹ ਕੌਣ ਆ?
ਭੋਲਾ।
ਭੋਲਾ।
ਹਾਂਜੀ।
ਹਾਂ, ਮਿਲ ਲਾ ਫਿਰ ਭੋਲੇ ਨੂੰ ਵੀ। ਸਰਪੰਚ ਸਾਹਿਬ ਕੌਣ? ਤੁਸੀਂ ਹੋ? ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ। ਰਾਜੂ ਪਛਾਣਿਆ?
ਪਛਾਣ ਲਿਆ।
ਪਛਾਣ ਗਿਆ?
ਠੀਕ ਹੈ।
ਠੀਕ ਹੈ।
ਠੀਕ ਹੈ।
और राजू, ये तेरा भाई लेने आया तेरे को।
हाँ जी।
और तेरा भतीजा है जी। किसका लड़का है तू?
इसका बड़ा भाई का बेटा हूँ।
हाँ, क्या नाम उनका?
गुलिया बड़ी।
गुलिया बड़ी का बेटा है ये, गुलिया बड़ी का।
हाँ जी।
जब तू घर से निकला था तो छोटा सा था ना ये?
छोटा ही होता
हाँ, छोटा सा।
कितना साल हो गया इसको घर से निकले हुए?
भाई, लगभग 20 साल हो गया।
20 साल?
हाँ, लगभग। उतना हमको भी याद नहीं, बच्चे थे ना।
तो क्या करने, कहाँ गए थे घर से? काम पे गए थे?
हाँ, काम के लिए निकला था, बिना पूछे अपने आप निकल गया था किसी दोस्त के साथ।
इसलिए तो हम लोग को उतना दूर नहीं पता नहीं।
हाँ।
पता नहीं चल पाया।
तो आपने थाना में रिपोर्ट वोट किया था इसका?
नहीं।
तब जब घर से गुम गया था?
रिपोर्ट नहीं किया था।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਪਿੰਡ ਨਰੈਣਗੜ੍ਹ ਸੋਹੀਆਂ, ਡਾਕਖਾਨਾ ਗੇਹਲ, ਜ਼ਿਲ੍ਹਾ ਬਰਨਾਲਾ ਵਾ ਜੀ, ਡਾਕਖਾਨਾ ਗਹਿਲਾ ਹਨਾ। ਉੱਥੋਂ ਇਸ ਵੀਰ ਨੂੰ ਸਾਡੇ ਕੋਲੇ ਲੈ ਕੇ ਆਏ ਸੀਗੇ। ਪਿੰਡ ਦੇ ਹੀ ਕੁਝ ਬੰਦੇ ਸੀ, ਨਾਲ ਨੈਬ ਸਿੰਘ ਸੀ ਜਿਹੜਾ ਇਹਦਾ ਬਾਈ ਦਾ ਮਾਲਕ ਸੀ, ਜਿਹਦੇ ਘਰੇ ਇਹ ਕੰਮ ਕਰਦਾ ਸੀ 2.5 ਸਾਲਾਂ ਤੋਂ। ਇਹ ਭੋਲਾ ਸਿੰਘ ਉਹਦਾ ਭਰਾ ਵਾ ਬਾਈ। ਇਹ ਪਿੰਡ ਦੇ ਸਰਪੰਚ ਸਾਹਿਬ ਨੇ, ਇਹ ਮੌਜੂਦਾ ਮੈਂਬਰ ਨੇ। ਸਰਪੰਚ ਸਾਹਿਬ, ਤੁਹਾਡਾ ਕੀ ਨਾਂ?
ਕ੍ਰਿਸ਼ਨ ਸਿੰਘ ਹੈ ਜੀ।
ਕ੍ਰਿਸ਼ਨ ਸਿੰਘ। ਤੁਹਾਡਾ ਜੀ?
ਮਲਕੀਤ ਸਿੰਘ।
ਮਲਕੀਤ ਸਿੰਘ ਆ ਜੀ। ਤੇ ਇਹ ਵੀਰੇ ਹੁਣੀ ਨਾਲ ਆਏ ਨੇ ਤੇ ਇੱਕ ਬੜੀ ਚੰਗੀ ਗੱਲ ਹੋਈ ਸੀ ਉਸ ਟਾਈਮ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੇ। ਉਸ ਟਾਈਮ ਵੀ ਵੀਡੀਓ ਪਾਈ ਸੀ ਇਹਦੀ ਵੀਰ ਦੀ। ਜਦੋਂ ਸਾਡੇ ਕੋਲੇ ਨੈਬ ਸਿੰਘ ਹੁਣੀ ਆਏ ਤੇ ਨਾਲ ਉਹਨਾਂ ਦੇ ਉਸ ਟਾਈਮ ਪੂਰਨ ਸਿੰਘ, ਬੁੱਧ ਸਿੰਘ ਤੇ ਜਗਸੀਰ ਸਿੰਘ ਸੀ। ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਵੀ ਇਹ ਬੰਦਾ ਸਾਨੂੰ ਮਿਲਿਆ ਸੀ 2.5-3 ਸਾਲ ਪਹਿਲਾਂ, ਸਾਡੇ ਕੋਲੇ ਘਰੇ ਕੰਮ ਕਰਦਾ, ਅਸੀਂ ਇਹਦੀ ਵਧੀਆ ਇੱਜ਼ਤ ਪਾਣੀ ਵੀ ਕਰਦੇ ਹਾਂ, ਪਰ ਹੁਣ ਸਾਡੇ ਨਾਲ ਕੁਝ ਲੋਕ ਜਿਹੜੇ ਲੱਗਦੀ ਵਾਲੇ ਆ ਉਹ ਤੰਗ ਕਰਦੇ ਆ ਵੀ ਤੁਸੀਂ ਇਹਨੂੰ ਰੱਖਿਆ ਹੋਇਆ, ਵੀ ਅਸੀਂ ਰਿਪੋਰਟ ਕਰਾਂਗੇ, ਸੰਸਥਾ ਵਾਲੇ ਆਉਣਗੇ, ਇਹਨੂੰ ਛੁਡਾ ਕੇ ਲੈ ਕੇ ਆਉਣਗੇ, ਤੁਸੀਂ ਇਹਨੂੰ ਗੁਲਾਮ ਬਣਾ ਕੇ ਰੱਖਿਆ, ਵੀ ਅਸੀਂ ਤੁਹਾਡੇ ਕੋਲ ਹੀ ਲੈ ਕੇ ਆਏ ਆ ਆਪ ਹੀ, ਵੀ ਜੇ ਇਹਦਾ ਤੁਸੀਂ ਘਰ ਲੱਭ ਦੋ, ਵੀ ਅਸੀਂ ਚਾਹੁੰਦੇ ਆ ਵੀ ਆਪਦੇ ਘਰੇ ਚਲੇ ਜਾਵੇ, ਵੀ ਪਰ ਜੇ ਅਸੀਂ ਇਹਨੂੰ ਹੀ ਛੱਡਤਾ, ਇਹ ਕਿਸੇ ਗਲਤ ਬੰਦੇ ਦੇ ਹੱਥ ਲੱਗ ਗਿਆ ਦੁਬਾਰਾ, ਫਿਰ ਇਹਦੀ ਜ਼ਿੰਦਗੀ ਫਿਰ ਨਰਕ ਬਣ ਜਾਣੀ। ਤਾਂ ਫਿਰ ਉਸ ਟਾਈਮ ਤਰੀਕ ਸੀਗੀ ਜੀ 11/1/2024, 1 ਸਾਲ 5 ਮਹੀਨੇ ਅੱਜ ਤੋਂ ਕਰੀਬ ਪਹਿਲਾਂ ਦੀ ਗੱਲ ਆ। ਤੇ ਉਦੋਂ ਫਿਰ ਇਹ ਵੀਰ ਨੂੰ ਰਾਜੂ ਮਸਾਂਗ ਇਹ ਆਪਣਾ ਨਾਮ ਦੱਸਦਾ ਸੀ, ਇਹਨੂੰ ਅਸੀਂ ਇੱਥੇ supneya da ghar ਆਪਣੇ ਪਰਿਵਾਰ ਦਾ ਹਿੱਸਾ ਬਣਾ ਲਿਆ ਤੇ ਅਸੀਂ ਇਹਦੀ ਵੀਡੀਓ ਸਾਂਝੀ ਕਰਤੀ ਵੀ ਇਹਦਾ ਵੀਰ ਦਾ ਜੇ ਕੋਈ ਘਰ ਲੱਭ ਜਾਵੇ ਤਾਂ ਸਾਡੀ ਮਦਦ ਕਰੋ, ਸਪੋਰਟ ਕਰੋ। ਤੇ ਨੈਬ ਸਿੰਘ ਨੇ ਵਾਅਦਾ ਕੀਤਾ ਸੀ ਵੀ ਜੇ ਇਹਦਾ ਘਰ ਲੱਭ ਗਿਆ ਅਸੀਂ ਇਹਦੀ ਤਨਖਾਹ ਦੇਵਾਂਗੇ। ਤੇ ਅਸੀਂ ਪੁੱਛਿਆ ਸੀ ਵੀ ਤਨਖਾਹ ਦਾ ਕੀ, ਉਹ ਕਹਿੰਦੇ ਅਸੀਂ 50,000 ਰੁਪਈਆ ਦੇ ਦਾਂਗੇ ਵੀ ਚਲੋ ਜੇ ਇਹਦਾ ਪਰਿਵਾਰ ਲੱਭ ਜਾਵੇ। ਤੇ ਅਸੀਂ ਉਸ ਟਾਈਮ ਉਹਨਾਂ ਨਾਲ ਗੱਲ ਕਰੀ ਵੀ ਜਦੋਂ ਇਹਦਾ ਘਰ ਲੱਭ ਗਿਆ ਤੁਹਾਡੇ ਨਾਲ ਗੱਲ ਕਰਾਂਗੇ, ਵੀ ਉਦੋਂ ਤੁਸੀਂ ਜ਼ਰੂਰ ਆਇਓ ਤੇ ਇਹਦੇ ਪਰਿਵਾਰ ਦੇ ਨਾਲ ਆ ਕੇ ਮਿਲਿਓ। ਤੇ ਉਹ waheguru ਨੇ ਕਿਰਪਾ ਕੀਤੀ, ਰਾਜੂ ਮਸਾਂਗ ਪਹਿਲਾਂ ਥੋੜ੍ਹਾ ਤਾਂ ਅਪਸੈਟ ਸੀ, ਫਿਰ ਦਵਾਈ ਚੱਲੀ, ਠੀਕ ਹੋ ਗਿਆ ਹੌਲੀ ਹੌਲੀ। ਫਿਰ ਇਹਨੇ ਆਪਣਾ ਐਡਰੈਸ ਦੱਸਣਾ ਸ਼ੁਰੂ ਕੀਤਾ। ਐਡਰੈਸ ਇਹ ਜਿਵੇਂ ਕਈ ਤਰ੍ਹਾਂ ਦਾ ਦੱਸਦਾ ਸੀ। ਸਾਡੇ ਸਮੰਦਰ ਦੱਤ ਜੀ ਦੀਆਂ ਗੱਲਾਂ ਸੁਣੋ ਤੁਸੀਂ ਵੀ ਉਹਨਾਂ ਨੇ ਜਿਵੇਂ ਸਾਰੀ ਗੱਲ ਸਮਝਾਈ ਹੈ ਵੀ ਕਿਵੇਂ ਇਹਦਾ ਐਡਰੈਸ ਲੱਭਿਆ। ਦੱਤ ਸਾਹਿਬ, ਕਿੱਦਾਂ ਲੱਭੇ ਘਰ ਦੇ ਇਹਦੇ?
ਤੇ ਮੌਕੇ ਦੇ ਵਿੱਚ ਇਹ ਆਦੀਵਾਸੀ ਸੀਗੇ ਜੀ।
ਹਾਂਜੀ।
ਆਦੀਵਾਸੀ ਉੱਥੇ ਜੰਗਲਾਂ 'ਚ ਇਹਨਾਂ ਦੀ ਝੁੱਗੀਆਂ ਸੀਗੀਆਂ। ਪਰ ਉੱਥੇ ਬਸ ਇਹਨੇ ਜਦ ਪਿੰਡ ਦਾ ਨਾਂ ਦੱਸਿਆ ਤੇ ਉੱਥੇ ਕੀਤਾ ਤੇ ਉੱਥੇ ਸਰਪੰਚ ਨਾਲ ਗੱਲ ਕੀਤੀ ਤੇ ਐਵੇਂ ਨਿਕਲ ਆਏ ਜੀ, ਇਹ ਗਏ ਹੋਏ ਜੀ ਘਰੋਂ।
ਇਹ ਕਿਵੇਂ ਫੋਨ ਕਰ ਕਰਕੇ ਤੁਸੀਂ ਕੀਤੀ ਸੀ ਕੋਸ਼ਿਸ਼?
ਹਾਂਜੀ ਹਾਂਜੀ, ਸੁਭਾਸ਼ ਜੀ ਨੇ ਕੀਤੀ।
ਸੁਭਾਸ਼ ਜੀ ਨੇ ਕੀਤੀ ਸੀ।
ਹਾਂਜੀ ਹਾਂਜੀ।
ਤਾਂ ਉਹਨਾਂ ਨੇ ਫਿਰ
ਅਸੀਂ ਇਹ ਨਹੀਂ ਪੂਰੀ ਡਿਟੇਲ ਹੈ ਤੋਂ ਪੁੱਛਦੇ ਰਹੇ, ਹਾਂਜੀ, ਜੋ ਜੋ ਪੁੱਛਦੇ ਰਹੇ ਅਸੀਂ ਉਹ ਅੱਗੇ ਕਰਦੇ ਰਹੇ।
ਭੇਜਦੇ ਰਹੇ ਸੁਭਾਸ਼ ਜੀ ਕੋਲੇ। ਤੁਸੀਂ ਸੁਭਾਸ਼ ਜੀ ਨੂੰ ਦੱਸਦੇ, ਸੁਭਾਸ਼ ਜੀ ਅੱਗੋਂ।
ਹਾਂ, ਹਾਂਜੀ ਹਾਂਜੀ, ਇਹਨਾਂ ਦੀ ਗੱਲ ਵੀ ਕਰਾ ਦਿੰਦੇ ਜੀ।
ਦੇਖੋ, ਕੋਸ਼ਿਸ਼ ਕਰ ਕਰਕੇ, ਛੋਟੀ ਛੋਟੀ ਕੋਸ਼ਿਸ਼, ਆਦੀਵਾਸੀ ਇਲਾਕੇ ਦੇ ਵਿੱਚੋਂ ਵੀ ਇਸ ਬੱਚੇ ਦਾ ਘਰ ਲੱਭ ਲਿਆ। ਕਿਹੜਾ ਇਲਾਕਾ ਜੀ ਇਹਨਾਂ ਦਾ ਉੱਥੇ?
ਇਹਨਾਂ ਦੇ ਹੈਗਾ
ਚਕਮਨਟੂਨਾ।
ਚਕਮਨਟੂਨਾ, ਵੈਸਟ ਬੰਗਾਲ ਦੇ ਵਿੱਚ ਆ, ਝਾਰਖੰਡ ਦੱਸਦਾ ਸੀ ਇਹ ਸਾਨੂੰ। ਨੇੜੇ ਦੋਰੰਗਾ ਦੱਸਦਾ ਸੀਗਾ ਝਾਰਖੰਡ 'ਚ, ਤੇ ਸ਼ਿਕਨਜੇਰ ਦੱਸਦਾ ਸੀ। ਯਾਨੀ ਕਿ ਇਹਨੇ ਕਈ ਐਡਰੈਸ ਦੱਸੇ, ਕਈ ਨਾਮ ਲਏ ਪਿੰਡਾਂ ਦੇ। ਤਾਂ ਫਿਰ
ਜਿਹੜੇ ਨਜ਼ਦੀਕ ਨਜ਼ਦੀਕ ਕਾਮਨ ਹੁੰਦੇ ਗਏ ਸੀ, ਅਸੀਂ ਉਹਨਾਂ ਨੂੰ ਟੱਚ ਕਰਦੇ ਗਏ, ਉਹਨਾਂ ਤੋਂ ਇਨਕੁਆਇਰੀ ਲੈਂਦੇ ਗਏ ਤੇ ਇੱਥੇ ਤੱਕ ਪਹੁੰਚੇ ਜੀ।
ਫਿਰ ਹੌਲੀ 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 ਕਰਕੇ ਇਹਦੇ ਘਰ ਤੱਕ ਪਹੁੰਚੇ।
ਹਾਂਜੀ।
ਤੇ ਇਹ ਆਦੀਵਾਸੀ ਇਲਾਕੇ ਦੇ ਰਹਿਣ ਵਾਲਾ ਮੁੰਡਾ। ਤੇ ਜਿਵੇਂ ਤੁਸੀਂ ਇਹ ਸੁਣਿਆ, ਸਮੰਦਰ ਦੱਤ ਜੀ, ਜਿਨ੍ਹਾਂ ਨੇ ਬਾਰ-ਬਾਰ ਜਤਿੰਦਰ ਨੇ, ਦੱਤ ਸਾਹਿਬ ਨੇ ਇਹ ਤੋਂ ਪੁੱਛ-ਪੁੱਛ ਕੇ ਐਡਰੈਸ, ਫਿਰ ਅੱਗੇ ਸੁਭਾਸ਼ ਜੀ ਨਾਲ ਗੱਲ ਕਰਦੇ ਸੀ ਤੇ ਸੁਭਾਸ਼ ਜੀ ਅੱਗੇ ਇਹਨਾਂ ਦੇ ਲਿੰਕ ਕਰਦੇ ਸੀ। ਇਹ ਆਦੀਵਾਸੀ ਇਲਾਕੇ 'ਚ ਰਹਿੰਦੇ ਸੀ, ਝਾਰਖੰਡ ਆਦੀਵਾਸੀ ਪਿੰਡ ਆ ਜਿਹੜੇ ਜੰਗਲਾਂ 'ਚ ਰਹਿੰਦੇ ਆ, ਤੇ ਉੱਥੇ ਨਾ ਤਾਂ ਫੋਨ ਆ, ਨਾ ਉੱਥੇ ਕੋਈ ਐਸਾ ਪ੍ਰਬੰਧ ਸੀ ਸੋਸ਼ਲ ਮੀਡੀਆ ਦਾ। ਫਿਰ ਬਹੁਤ ਮੁਸ਼ਕਲ ਨਾਲ ਜਿਵੇਂ ਜਿਵੇਂ ਇਹ ਵੀਰ ਨੇ ਕਿੰਨੇ ਇਲਾਕਿਆਂ ਦੇ ਨਾਮ ਲਏ, ਜਿਵੇਂ ਨੇ ਪਿੰਡ ਦੱਸਦਾ ਸੀ ਜਿਹੜਾ ਚੱਕਮਾ ਟੁੰਨਾ ਦੱਸਦਾ ਸੀ, ਵੈਸਟ ਬੰਗਾਲ ਵਿੱਚ ਆ ਕਹਿੰਦਾ ਸੀ, ਫਿਰ ਝਾਰਖੰਡ ਦਾ ਦੱਸਦਾ ਸੀ ਪਿੰਡ ਦਰੌਂਗਾ, ਫਿਰ ਇਹ ਝਾਰਖੰਡ ਵਿੱਚ ਕਦੇ ਸਨਿਕਜੇਰ ਦੱਸਦਾ ਸੀਗਾ। ਅਲੱਗ-ਅਲੱਗ ਇਲਾਕਿਆਂ ਦਾ, ਅਲੱਗ-ਅਲੱਗ ਪਿੰਡਾਂ ਦਾ ਇਹਨੇ ਨਾਮ ਲੈਣਾ। ਤਾਂ ਫਿਰ ਹੌਲੀ-ਹੌਲੀ ਕਰਦਿਆਂ ਕਰਦਿਆਂ ਸੁਭਾਸ਼ ਜੀ ਉਹਨਾਂ ਨੇ ਤੇ ਸਮੰਦਰ ਦੱਤ ਜੀ ਉਹਨਾਂ ਦੀ ਟੀਮ ਨੇ ਇਹਦੇ ਘਰ ਤੱਕ ਅਪਰੋਚ ਕੀਤੀ। ਇਹਨਾਂ ਦੇ ਘਰੇ ਗੱਲ ਹੋਈ। ਇਹਦੀ ਭੈਣ ਸਾਡੇ ਕੋਲੇ, ਮਾਸੀ ਦੀ ਕੁੜੀ, ਮਿਲ ਕੇ ਗਈ ਕੁਝ ਸਮਾਂ ਪਹਿਲਾਂ ਆ ਕੇ। ਉਹਨੇ ਦੱਸਿਆ ਵੀ ਮੈਂ ਇੱਥੇ ਨੇੜੇ ਰਹਿੰਦੀ ਆ, ਵੀ ਇਹਦੇ ਭਰਾ ਤੇ ਭਤੀਜਾ ਆਉਣਗੇ ਲੈਣ ਇਹਨੂੰ। ਯਾਨੀ ਕਿ ਕਿੱਡੀ ਵੱਡੀ ਗੱਲ ਆ ਵੀ ਜਦੋਂ ਉਸ ਭੈਣ ਨੇ ਦੱਸਿਆ ਵੀ 15 ਤੋਂ 20 ਸਾਲ ਹੋ ਗਏ ਇਹਨੂੰ ਗੁੰਮੇ ਨੂੰ ਘਰੋਂ, ਲਗਭਗ 20 ਸਾਲ ਪਹਿਲਾਂ ਇਹ ਘਰੋਂ ਗਿਆ ਸੀ ਕੰਮ ਤੇ, ਮੁੜ ਕੇ ਆਇਆ ਹੀ ਨਹੀਂ। ਕਿਵੇਂ ਇਹ ਪੰਜਾਬ ਪਹੁੰਚਿਆ, ਪੰਜਾਬ 'ਚ ਕਿਵੇਂ ਕਿਵੇਂ ਕਿੱਥੇ ਕਿੱਥੇ ਰਹਿੰਦਾ ਰਹਿੰਦਾ, ਕਿੱਦਾਂ ਇਹ ਨਰੈਣਗੜ੍ਹ ਸੋਹੀਆਂ ਪਿੰਡ ਨੈਬ ਸਿੰਘ ਦੇ ਘਰ ਪਹੁੰਚਿਆ, ਕਿਵੇਂ ਨੈਬ ਸਿੰਘ ਦੇ ਘਰ ਇਹਨੇ 2.5-3 ਸਾਲ ਕੰਮ ਕਰਕੇ ਇੱਕ ਉਹਨਾਂ ਦੇ ਪਰਿਵਾਰ 'ਚ ਜਗ੍ਹਾ ਬਣਾਈ, ਕਿਵੇਂ ਉਹ ਸਬੱਬ ਬਣਿਆ, ਉਹਨਾਂ ਦੇ ਮਨ 'ਚ ਰਹਿਮ ਆਇਆ ਵੀ ਇਸ ਵੀਰ ਨੂੰ ਸਾਡੇ ਤਿੱਕਰ ਲੈ ਕੇ ਆਏ, ਨਹੀਂ ਤਾਂ ਉਹਨਾਂ ਨੂੰ ਫ੍ਰੀ ਦਾ ਕੰਮ ਆ ਮਿਲਿਆ ਸੀ, ਰੋਟੀ ਤੇ ਚੰਮ ਚੱਲੀ ਜਾਂਦਾ ਸੀ। ਇਹ ਅਕਾਲ ਪੁਰਖ waheguru ਨੇ ਕਿਰਪਾ ਕੀਤੀ, ਉਹ ਅੱਲਾ, ਉਹ ਰਾਮ, ਉਹ waheguru ਭਗਵਾਨ ਦੀ ਮਿਹਰ ਦੇ ਨਾਲ ਫਿਰ ਇਹਦਾ ਪਰਿਵਾਰ ਲੱਭਿਆ। ਤੇ ਅੱਜ ਇਹ ਭਤੀਜਾ ਇਹਦਾ, ਕਿਆ ਨਾਮ ਹੈ ਆਪਕਾ?
नियरन बडिंग।
ਨਰੀਅਨ ਬੜਿੰਗ ਇਹਦਾ ਨਾਮ ਆ। ਇਹ ਭਤੀਜਾ ਵਾ। ਇਹ ਉਦੋਂ ਛੋਟਾ ਸੀ 4-5 ਸਾਲਾਂ ਦਾ ਜਦੋਂ ਇਹਦਾ ਚਾਚਾ ਘਰੋਂ ਆ ਗਿਆ ਸੀ ਛੱਡ ਕੇ। ਤੇ ਇਹ ਚਾਂਪਾ ਬੜਿੰਗ ਆ, ਚਾਂਪਾ ਬੜਿੰਗ। ये बड़े भाई हो इसके कि छोटे?
बड़े छोटे, इससे छोटे हो।
नहीं, तुम छोटे हो या ये छोटा है?
हमसे।
आपसे छोटा है जी। ਇਹ ਬੜੇ ਭਾਈ ਆ ਚਾਂਪਾ ਵੜਿੰਗ, ਤੇ ਇਹ ਦੋਨੋਂ ਮੈਂਬਰ ਸਾਡੇ ਕੋਲੇ ਇੱਥੇ ਪਹੁੰਚੇ ਆ ਇਹਨੂੰ ਲੈਣ ਵਾਸਤੇ। कहाँ से आए हो आप?
झारखंड से।
झारखंड से।
जी।
गांव का नाम?
चकम सुना।
ਚਕਮ ਤੁਨਮ।
जी।
ਔਰ ਜ਼ਿਲ੍ਹਾ?
पश्चिम सिंहभूम।
ਪਚਨ ਸਿੰਘਮ।
जी।
ਯਾਨੀ ਕਿ ਮੈਨੂੰ ਤਾਂ ਬੋਲ ਵੀ ਨਹੀਂ ਹੁੰਦੇ ਇਹਨਾਂ ਦੇ। ਪੱਛਮ ਸਿੰਘਮ, ਜ਼ਿਲ੍ਹਾ ਵਾ ਝਾਰਖੰਡ ਤੋਂ ਆਇਆ ਇਹ, ਚੱਕਮ ਤੁੰਗਮ ਇਹਨਾਂ ਦਾ ਪਿੰਡ ਆ। ਤੇ ਅੱਜ ਰਾਜੂ ਵੀ ਖੁਸ਼ ਆ ਪੂਰਾ ਆਪਣੇ ਭਰਾ ਨੂੰ ਮਿਲ ਕੇ, ਆਪਣੇ ਭਤੀਜੇ ਨੂੰ ਮਿਲ ਕੇ, ਕਿ ਕਹਿੰਦਾ ਮੈਂ ਘਰ ਜਾਣਾ। ਘਰ ਜਾਣਾ ਹੈ?
हाँ जी, घर जाना होगा।
घर?
हाँ।
इसकी माँ है?
नहीं सर।
बाप?
बाप भी नहीं है सर।
बाप भी नहीं है।
नहीं।
इसका शादी तो नहीं हुआ था?
नहीं।
शादी नहीं हुआ था।
नहीं हुआ।
तो ये आपके भाई दूसरे चाचा चाचे हैं तुम्हारे या ताया जी हैं, सब का शादी हो गया।
हाँ जी।
कितने भाई बहन हैं जी?
दो भाई था।
दो भाई, एक जी हो गया, एक आपके पिताजी हो गए।
हाँ जी।
टोटल तीन भाई थे जी।
हाँ जी।
बहन?
बहन नहीं।
बहन कोई नहीं, तीन भाई थे जी।
हाँ जी।
अब इसका ख्याल कौन रखेगा, इसका ध्यान कौन रखेगा?
मेरा।
तुम रखोगे?
हाँ जी।
देखो बेटा, बात ये है, हमारा society का एक असूल है, जिस बंदे को हम घर भेजते हैं ना, हम पीछे ध्यान रखते हैं उसका।
हाँ जी। हाँ जी। जी।
हम आपको फ़ोन भी करते रहेंगे, करेंगे, वीडियो कॉल पे बात किया करेंगे इसके साथ।
हाँ जी। हाँ जी।
और वहाँ पे जो हमारा बंदा गया था ना आपके घर पे, जिन्होंने हमारे साथ आपका लिंक करवाया, वो भी आपके पास आता रहा करेगा भी आप इसको अच्छे से संभाल कर रहे हो या नहीं कर रहे हो।
हाँ जी। हाँ जी। अरे।
ठीक है, ऐसा ना हो जहाँ से जाने के बाद इसका ज़िंदगी और भी बदतर हो जाए।
जी नहीं।
प्यार से रखना, अच्छे से रहना। जे साधु बंदा है, जे ज़्यादा चलाक नहीं है, जे ज़्यादा चुस्त नहीं है, जे इसको कोई चलाकी नहीं आती है, अच्छा बंदा है जी।
हाँ जी। हाँ जी। हाँ जी।
और फिर घर से निकल गया कहीं दूर इधर उधर, फिर दोबारा नहीं मिलेगा, बार बार ऐसे नहीं मिलता दुनिया से गुमा हुआ बंदा।
हाँ जी। समझा देंगे घर में।
तो आप लोगों ने ध्यान रखना है।
हाँ जी।
और इसका जो इसने काम किया इधर पंजाब में, जो 20 साल 15 साल काम किया, कहाँ किया जी तो भगवान जाने, उसी का हिसाब इसके साथ है, वो अपने आप ले लेगा।
हाँ जी। हाँ जी।
पर इन लोगों के साथ, अजय भोला सिंह जी, इनके साथ इन्होंने काम किया 2-2.5 साल, उसका 50,000 रुपया है ना जो, वो हम चाहते हैं इसके नाम पे करवाना है, खाता खुलवा कर।
हाँ जी। हाँ जी।
ऐसे नहीं देना आपको, इसके नाम पे खाता खुलवा के उसमें जमा करने हैं पैसे, ताकि जो इसको इसके पास पैसा रहेगा तो इसका आने वाला ज़िंदगी है जो थोड़ा अच्छा गुजरेगा।
हाँ जी।
हमने आपको पकड़ा दिया, आपने अपने घर पे बरत लिया, पैसा तो ऐसे चल जाता है ना।
तो टाइम लगेगा इसके लिए, सारा कुछ बनाना पड़ेगा ना, कागज कुछ नहीं है।
हाँ, वही हम बात कर रहे हैं आपसे।
आधार कार्ड कुछ नहीं है। हाँ जी।
अभी हम क्या करते हैं, अभी हम अपनी तरफ से आपको 10,000 रुपये दे के भेजेंगे।
हाँ जी।
आप जाइए, इसका आधार कार्ड बनवाइए जाके वहाँ पे, और इसका बैंक में खाता खुलवाइए, और इसका दवाई चलता है हमारे यहाँ पे।
हाँ जी। हाँ जी। हाँ जी।
एक महीने बाद इसका दवाई, एक महीने का दवाई हम देकर भेजेंगे आपको।
हाँ जी।
एक महीने बाद आपने आना है इधर इसका दवाई लेने।
और आने जाने का जो भाड़ा होगा हम दे देंगे, ठीक है? आप एक महीने बाद आइए इधर, मिलिए हमें आकर, हम इसको भी मिलेंगे। घर पे अच्छा रहेगा, बढ़िया रहेगा। दवाई लेके जाइए और खाता लेके आइए, हम इसका जो पैसा है ये सरदार जी लोग इसके खाता में डाल देंगे। तो आप इसको लेके जाइए, इसका बैंक में खाता खुलवाइए और हमें बताइए, हम इसके खाता में इनका पैसा डलवा देंगे। और इसको दवाई लेने के लिए एक महीने बाद आपको आना पड़ेगा। जो आने जाने का टिकट होगा वो हम दे देंगे, ठीक है? पक्का? ਠੀਕ ਹੈ। ਤੇ ਅਸੀਂ ਜੀ ਇਹ ਕੋਸ਼ਿਸ਼ ਕਰ ਰਹੇ ਹਾਂ ਛੋਟੀ ਜੀ, ਆਉਣ ਵਾਲੇ ਜੀਵਨ 'ਚ ਵੀ ਰਾਜੂ ਮਸਾਂਗ ਦੇ ਕੁਝ ਚੰਗਾ ਹੁੰਦਾ ਰਵੇ। ਜੇ 50,000 ਰੁਪਇਆ ਅੱਜ ਕੱਲ੍ਹ ਵੈਸੇ ਕੁਝ ਵੀ ਨਹੀਂ ਮਾਇਨੇ ਰੱਖਦਾ, ਪਰ ਇਹਨਾਂ ਲਈ ਬਹੁਤ ਮਾਇਨੇ ਰੱਖਦਾ, ਜਿਹੜੇ ਲੋਕ ਆਪਣਾ ਜੀਵਨ ਜੰਗਲ ਦੇ ਵਿੱਚ ਰਹਿ ਕੇ ਬਤੀਤ ਕਰਦੇ ਆ, ਕੁਦਰਤ ਦੇ ਨਾਲ ਜੁੜ ਕੇ ਬਤੀਤ ਕਰਦੇ ਆ। ਆਪਾਂ ਉਹ ਚੀਜ਼ਾਂ ਨੂੰ ਸੋਚ ਵੀ ਨਹੀਂ ਸਕਦੇ ਜਿਸ ਤਰੀਕੇ ਨਾਲ ਇਹ ਆਦੀਵਾਸੀ ਲੋਕਾਂ ਦਾ ਜੀਵਨ ਆ। ਇਹ ਰੱਬ ਦੇ ਬਹੁਤ ਨੇੜੇ ਰਹਿੰਦੇ ਨੇ, ਇਹ ਕੁਦਰਤ ਦੇ ਗੋਦ ਦੇ ਵਿੱਚ ਰਹਿੰਦੇ ਨੇ। ਤੇ ਇਸ ਕਰਕੇ ਅੱਜ ਰਾਜੂ ਮਸਾਂਗ ਆਪਣੇ ਪਰਿਵਾਰ 'ਚ ਚੱਲਿਆ, ਸਾਨੂੰ ਇਸ ਗੱਲ ਦੀ ਖੁਸ਼ੀ ਵੀ ਹੈ ਬਹੁਤ। ਤੇ ਅਸੀਂ ਧੰਨਵਾਦ ਵੀ ਕਰਦੇ ਹਾਂ ਨਰੈਣਗੜ੍ਹ ਸੋਹੀਆਂ ਦੇ ਸਰਪੰਚ ਸਾਹਿਬ ਹੁਣੀ, ਮੈਂਬਰ ਪੰਚਾਇਤ ਭੋਲੇ ਵੀਰੇ ਹੁਣਾਂ ਦਾ, ਨੈਬ ਸਿੰਘ ਦਾ। ਨੈਬ ਸਿੰਘ ਬਿਮਾਰ ਆ, ਉਹ ਆਪ ਨਹੀਂ ਆਏ। ਉਸ ਟਾਈਮ ਜੋ ਵੀ ਹਾਲਾਤ ਰਹੇ ਹੋਣ, ਜਿਹੜੇ ਵੀ ਕਾਰਨ ਰਹੇ ਹੋਣ, ਜਦੋਂ ਇਹ ਸਾਡੇ ਕੋਲ ਲੈ ਕੇ ਆਏ ਸੀ ਇਹਨੂੰ, ਉਹ waheguru ਜਾਣਦਾ। ਪਰ ਉਹ ਕਾਰਨ ਕਿਸੇ ਵਜ੍ਹਾ ਨਾਲ ਤਾਂ ਬਣੇ ਸੀ ਵੀ ਜਿਹੜਾ ਅੱਜ ਇਹ ਆਪਣੇ ਘਰ ਚੱਲਿਆ। ਤੇ ਸੁਭਾਸ਼ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਬੱਚੇ ਦਾ ਐਡਰੈਸ ਲੱਭਿਆ ਤੇ ਇਹਦਾ ਪਰਿਵਾਰ ਮਿਲਾਇਆ। ਤੇ ਬਾਕੀ ਕ੍ਰਿਸ਼ਨ ਜੀ ਤੁਹਾਡਾ ਵੀ ਧੰਨਵਾਦ, ਮਲਕੀਤ ਸਿੰਘ ਜੀ ਤੁਹਾਡਾ ਵੀ, ਤੇ ਭੋਲਾ ਸਿੰਘ ਜੀ ਤੁਹਾਡਾ ਵੀ ਸ਼ੁਕਰੀਆ ਬਹੁਤ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।